ਹਰੇ ਬਾਸਟੜੇ ਨੇ ਨਜ਼ਦੀਕ ਹਾਂ ਹਲੇ ਮੈਂ ਦੂਰ ਨਹੀਂ ਜਾਣਾ ਚਾਹੁੰਦੀ ਹੈਗੀ ਸੋ ਕੁਝ ਦਿਨਾਂ ਬਾਅਦ ਸੋਚਾਂਗੀ ਤਾ ਕਿ ਦੂਸਰਾਂ ਕੁਝ ਆਰਟਿਸਟ ਬਾਕੀ ਹੋਰ ਵੀ ਨਹੀਂ ਜਿਹਨਾਂ ਨੂੰ ਹੱਪਰ ਟਾਈਮ ਦੇਣਾ ਸੋ ਮੈਂ ਹਾਜ਼ਰ ਹੁੰਦੀ ਰਹਾਂਗੀ ਜਿਸ ਵਕਤ ਵੀ ਤੁਸੀਂ ਚਾਹੋਗੇ ਦੁਕਾਨ ਤੇ ਆਮ ਚੱਲ ਲੈ ਸੋ ਮੈਂ ਕੇੜੀ ਸਭ ਨੂੰ ਕਹਾਂਗੀ ਕਿ ਤੁਹਾਡੇ ਜਿਹਾ ਨਜ਼ਦੀਕ ਹਾਂ ਦਰਿਆ ਉਹਨਾਂ ਵਾਸਤੇ ਦੀਪੂ ਦੇਖ ਕੇ ਲੋਕ ਡਰ ਜਾਂਦੇ ਹੈ ਇਸ ਕਰਕੇ ਸੇ ਕਾਮਯਾਬ ਹੈ ਕਿ ਮੈਨੂੰ ਦੇਖ ਕੇ ਥੋੜੀ ਜੀ ਨਸ਼ਾ ਚੜ ਜਾਂਦਾ ਦੀਪੂ ਦੇਖ ਕੇ ਉਤਰ ਜਾਂਦਾ ਹੈ ਤੇਸ ਕਰਕੇ ਸੀ ਦੋਨੋਂ ਬੜੇ ਕਾਮਯਾਬ ਹੈ ਕਿ ਜਿਸ ਮਹਿਲ ਵਿੱਚ ਜਿਆਦਾ ਬੰਦੇ ਪੀਂਦੇ ਹੋਣ ਉੱਥੇ ਮਦੀਪ ਨੂੰ ਭੇਜ ਦਿੰਦੇ ਹੈਗੇ ਸਭ ਦੇ ਉੱਤਰ ਜਾਂਦੇ ਹੈ। ਇਹ ਚੀਜ਼ ਕੀ ਹੈ? ਸੋ ਅਮਰੀਕਾ ਦੇ ਵਿਜ਼ਿਟ ਲੈ ਜਾਂਦਾ ਮੱਖਾਂ ਮਿਲਿਆ ਦੇ ਵਿਜ਼ਿਟੇ ਦੇਖਣ ਗਏ ਤਾਂ ਉੱਥੇ ਕਹਿੰਦੇ ਬੜਾ ਡਰ ਲੱਗਦਾ ਹੈ ਭੂਤ ਵਗੈਰਾ ਇਹ ਵੋ ਨਹੀਂ ਉਹ ਜਿਨੇ ਵੀ ਭੂਤ ਸੀ ਕਹੀ ਦੀ ਉਹ ਦੇਖ ਕੇ ਡਰੀ ਜਾਂਦੇ। ਦੀਪ ਦਾ ਨਾਂ ਲੈ ਰਿਹਾ ਮੈਂ ፈਕੀ ਦਾ ਨਾ ਸੀ ਸੋ ਦੀਪ ਸਾਹਿਬ ਨੂੰ ਦੇਖ ਕੇ ਭੂਤ ਜਾਂਦੇ ਰਹੇ। ਸੋ ਮੈਂ ਕਹਾਂਗੀ ਕਿ ਕੀ ਦੀਪ ਸਾਹਿਬ ਮਰ ਜਣਿਆ ਪੋਸਤੀਆਂ ਵੇ ਮਰ ਜਣਿਆ ਦੁਬਈ ਜਿੱਦਣ ਵੀ ਆਏ ਰੇਤਾ ਹੀ ਰੇਤਾ ਫੱਕੀ ਜਣਾ ਕੁਝ ਹੋਰ ਵੀ ਹੈ ਇੱਥੇ ਕੀ ਲੈਣਾ ਹੈ ਤੁਸੇ ਮਾਈ ਮਣੋ ਹਾਬਤ ਕੀ ਲੈਣਾ ਹੈ ਦਾ ਸੇ ਕੀ ਲੈਣਾ ਹੈ ਮਾਈ ਮਣੋ ਤੁਹਾਨੂੰ ਨਹੀਂ ਪਤਾ ਇੱਥੇ ਕੀ ਨਹੀਂ ਮੈਨੂੰ ਨਹੀਂ ਪਤਾ ਮਤੇ ਲੈਣਾ ਹੈ ਲੈ ਲਿਆ ਬੀ ਹਾਜ਼ਰੀਨ ਜਗਮੋਹਨ ਜੀ ਨੇ ਬੜੇ ਗੀਤ ਸੁਣਾਏ ਬੜੇ ਐਕਸ਼ਨ ਆਰਟਿਸਟ ਨੇ ਉਹ ਪਹਿਲਾ ਗੀਤ ਸੀ ਪਹਿਲਾ ਕੀ ਸੀ ਹੀਰ ਸੀ ਵਾ ਪਹਿਲਾ ਧਾਰਮਕ ਸੀਗਾ ਦੂਸਰਾ ਗੀਤ ਸੀ ਡੋਲੀ ਚੜਦੀ ਨੂੰ ਕਹਿੰਦੇ ਮਕਰ ਬਣਾ ਲੈ ਹੀਰ ਨੇ ਪਤਾ ਨਹੀਂ ਕੀ ਕੁਝ ਸੀ ਅੱਛਾ ਉਹ ਇੱਕ ਲਫ਼ਜ਼ ਸੀ ਮੈਂ ਸੁਣ ਰਿਹਾ ਸੀ ਏਦੋਂ ਖੂਬ ਜਿ ਧੱਕਾ ਦੇ ਜਾਂਦੀ ਜੱਟ ਜਿਉਂ ਦੇ ਨੂੰ ਨਹੀਂ ਹੀਰੇ ਦੱਸੋ ਕੋ ਗੱਲ ਹੈ ਪੰਨਾ ਅਸੀਂ ਵੀ ਪੰਜ ਸੱਤ ਜਾਣੇ ਰਲ ਕੇ ਇੱਕ ਬੰਦੇ ਨੂੰ ਧੱਕਾ ਦੇਣ ਗਏ ਸੀ ਪਿੰਡਾਂ ਥਾਂ ਦੇ ਪੰਜਾਂ ਮਿੰਟਾਂ ਬਾਅਦ ਬਾਹਰ ਆ ਨਿਕਲੇ। ਕਈ ਆਸ਼ਕ ਬੜੇ ਫੁਰਤੀਲੇ ਹੁੰਦੇ ਐ। ਇਹ ਕਿ ਇਹਨਾਂ ਨੇ ਸ਼ੇਰ ਸੁਣਾਇ ਸੀ ਨਾ ਕਰਾਇਆ ਦਿੰਦਾ ਨਾ ਮਕਾਨ ਛੱਡਦੇ ਇਹਨਾਂ ਨੂੰ ਇਹ ਨਹੀਂ ਪਤਾ ਮੈਂ ਸਿੱਧਾ ਸੰਭਾਲ ਕੇ ਰੱਖੀ ਆ। ਸੋ ਗੀਤ ਲਾਸਤਾਲ ਮੈਨੂੰ ਜ਼ਿਆਦਾ ਅੱਛਾ ਲੱਗਿਆ। ਇਹਨਾਂ ਅੱਖੀਆਂ 'ਚ ਪਾਵਾਂ ਕਿਵੇਂ ਕੱਜਰਾ ਅੱਖੀਆਂ 'ਚ ਤੂੰ ਬਸਤ ਬਸਤ ਜਦ ਬੰਦੇ ਨੂੰ ਕਿਤੇ ਰਹਿਣ ਹੀ ਨਹੀਂ ਦੇਣਾ ਉਹਨੇ ਕੋਈ ਨਾ ਕੋਈ ਜਗਾ ਤਾਂ ਲੱਭਣੀ ਹੈ ਉਹ ਵਿਚਾਰਾ ਸਿਆਣਾ ਸੀ ਉਹਨੇ ਡੇਲਾ ਲੱਭ ਲਿਆ ਸੋ ਕਾਮੇਡੀ ਤਾਂ ਖੈਰ ਮੇਰਾ ਤੁਹਾਨੂੰ ਪਤਾ ਮੇਰਾ ਆਪਣਾ ਸਟਾਈਲ ਹੈ ਕਹਿੰਦੇ ਨੇ ਇੱਕ ਪਿੰਡ ਦੇ ਵਿੱਚ ਥਾਣੇਦਾਰ ਸਾਹਿਬ ਕਿਤੇ ਗਸ਼ਟ ਕਰਨ ਗਏ ਬਲਦੇਵ ਜੀ ਗਸ਼ਟ ਦਾ ਪਤਾ ਆਹੋ ਆਪਣੇ ਇੱਕ ਪੁਲਿਸ ਹੁੰਦੀ ਜਿਹਨੂੰ ਗਸ਼ਤੀ ਪੁਲਿਸ ਕਹਿੰਦੇ ਐ ਰਾਤ ਨੂੰ ਗਸ਼ਟ ਕਰਦੇ ਐ ਮੈਂ ਦੇਖਿਆ ਥਾਣੇ ਜਾ ਕੇ ਨਾ ਗਸ਼ਤੀ ਵਾਲੇ ਕਿੱਧਰ ਐ ਹਾਜ਼ਰੀ ਲਗ ਰਹੇ ਨੇ ਇੱਕ ਥਾਣੇ ਦਾ ਅੱਜ ਕੱਲ ਦਾ ਜ਼ਮਾਨਾ ਇਹ ਹੈ ਵੀ ਥਾਣੇਦਾਰ ਦਾ ਇhtਰਾਮ ਘਟਿਆ ਡਰ ਜ਼ਿਆਦਾ ਹੋ ਗਿਆ ਪਹਿਲੇ ਜ਼ਮਾਨੇ ਚ ਬੜਾ ਮਾਰ ਸ਼ਰਦਾਈਆਂ ਰਗੜ ਰਗ ਕੇ ਪਿੰਡਾਂ ਚ ਪਲਾਉਂਦੇ ਹੁੰਦੇ ਸੀ ਥਾਣੇਦਾਰ ਸਾਹਿਬ ਗਏ ਘੋੜੀ ਤੇ ਚੜ ਕੇ ਉੱਥੇ ਤੁਹਾਨੂੰ ਪਤਾ ਹੈ ਵੀ ਮੀਰ ਆलम ਬੰਦਿਆਂ ਨੂੰ ਮਰਾਸੀ ਲੋਕਾਂ ਨੂੰ ਗੱਲ ਬੜੀ ਸੁਝਦੀ ਹੁੰਦੀ ਠਿੰਗ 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 ਬੜਾ ਉਹ ਇੱਕ ਪਿੰਡ ਜਦੋਂ ਗਏ ਤਾਂ ਉੱਥੇ ਤਿੰਨ ਜਣੇ ਸੀਗੇ ਕਹਿੰਦੇ ਜਨਾਬ ਜਨਾਬ ਦਾ ਫੁਲਾਣਾ ਇਹ ਉਹ ਕਬੂਲ ਹੋਵੇ ਸਲਾਮ ਸਰਕਾਰ ਦੀਆਂ ਖੈਰਾ ਥਣਧਾਰੀ ਦਾ ਸਰਦਾਰ ਕਹਿੰਦੇ ਗੱਲ ਸੁਣੋ ਮੈਂ ਚੱਲਿਆ ਬਾਹਰ ਦੂਜੇ ਪਿੰਡਾਂ ਘੋੜੀ ਦਾ ਖਿਆਲ ਰੱਖਿਓ ਕਹਿੰਦੇ ਗੱਲ ਹੀ ਕੁਛ ਨਹੀਂ ਕਹਿੰਦੇ ਜਨਾਬ ਜੇ ਘੋੜੀ ਗੋਮੂਗੀ ਸਾਨੂੰ ਫਿੱਟੇ ਮੂੰਹ ਕਹਿਦੇ ਥਾਣੇਦਾਰ ਸਾਹਿਬ ਜਦੋਂ ਚੌਥੇ ਦਿਨਾਂ ਐ ਘੋੜੀ ਹੈ ਨਾ ਤਿੰਨੇ ਆਏ ਕਹਿੰਦੇ ਫਿੱਟੇ ਮੂੰਹ ਸਾਡਾ ਥਾਣੇਦਾਰ ਉਹ ਘਬਰਾ ਕੇ ਥਾਣੇਦਾਰ ਕਹਿੰਦਾ ਓਏ ਘੋੜੀ ਕਿਤੇ ਇੱਕ ਵਿੱਚ ਬੜਾ ਸਿਆਣਾ ਸੀ ਉਹ ਕਹਿੰਦਾ ਜੀ ਹੈਗੀ ਐ ਉਹਨੇ ਸੰਗੜੀ ਦਾ ਸਹਾਬ ਬਣਤਾ ਕਹਿੰਦਾ ਜੀ ਕਹਿੰਦਾ ਓਏ ਘੋੜੀ ਐ ਇਹ ਤਾਂ ਸਹਾ ਕਹਿੰਦਾ ਨਾ ਜੀ ਗੌਰ ਨਾਲੇ ਕੋ ਸਹਾ ਨਹੀਂ ਘੋੜੀ ਐ ਕਹਿੰਦਾ ਤਿੰਨਾਂ ਦਿਨਾਂ ਦੇ ਤੁਸੀਂ ਤਿੰਨ ਜਾਣੇ ਅਸੀਂ ਆ ਤਿੰਨ ਦਿਨ ਦੇ ਦਿਨ ਰਾਤ ਅਸੀਂ ਖਰਖਰਾ ਕਰਦੇ ਐ ਏਡੀ ਕਿ ਰਹਿ ਗਈ ਕਈ ਬੰਦੇ ਜ਼ਿੰਦਗੀ ਚ ਬੜੇ ਹਾਜ਼ਰ ਜਵਾਬ ਹੁੰਦੇ ਨੇ ਅਮਲੀਆਂ ਦੀ ਆਪਣੀ ਦੁਨੀਆ ਹੁੰਦੀ ਐ ਅਸੀਂ ਪਿੱਛੇ ਦੇ ਇੱਕ ਲੁਧਿਆਣੇ ਕਾ ਹਲਕਾ ਜਿਹਾ ਹੋਟਲ ਬਣਾ ਰਹੇ ਐ ਮੈਂ ਤੇ ਜਗਮਉਂ ਜਗਮਉਂ ਉਹਨੇ ਤਾਂ ਘਾਟੀ ਸਾਥ ਦਿੰਦੇ ਐ ਖਰੋ ਚੈਣੀ ਹਾ ਸੋ ਉੱਥੇ ਇੱਕ ਅਮਲੀ ਮੈਂ ਨੌਕਰ ਰੱਖ ਲਿਆ ਉੱਥੇ ਜਦੋਂ ਉੱਥੇ ਸਾਡੇ ਮੋਟਰ ਚੋਰੀ ਹੋ ਗਈ ਦੋ ਤਿੰਨ ਮੋਟਰਾਂ ਚੋਰੀ ਹੋਏ ਮੈਂ ਥਾਣੇਦਾਰ ਸਾਹਿਬ ਨੂੰ ਬੁਲਾਇਆ ਅਮਲੀ ਸਭ ਤੋਂ ਮੂਰੇ ਰੌਲਾ ਪਾ ਕੇ ਕਹਿੰਦਾ ਮੈਨੂੰ ਪਤਾ ਹੈ ਜਨਾਬ ਸਮਾਨ ਕਿੱਥੇ ਗਿਆ ਹੈ ਥਾਣੇਦਾਰ ਉਹ ਇਧਰ ਉਧਰ ਦੀ ਘੇੜੇ ਜਿ ਕਢਾ ਕੇ ਪਰਲੇ ਪੱਜ ਮੈਂ ਉਹ ਜੁੱਤੀਆਂ ਨਾ ਖਾਲੀ ਤੋਂ ਐਸਾ ਚੋਦਾਬ ਨੇ ਐ ਇਧਰ ਉਧਰ ਕਹਿੰਦਾ ਮੈਨੂੰ ਪਤਾ ਕਹਿੰਦਾ ਦੱਸੇਗਾ ਵੀ ਰੌਲਾ ਪਈਦਾ ਕਹਿੰਦਾ ਜੀ ਇਧਰ ਕੰਨ ਕਰੋ ਮੈਂ ਦੱਸਦਾ ਸਮਾਨ ਗਿਆ ਕਿੱਥੇ ਉਹਨੇ ਕੰਨ ਕੀਤਾ ਕਹਿੰਦਾ ਇਹ ਨਹੀਂ ਸੱਜਾ ਕੰਨ ਕਰੋ ਤਨੋਸ਼ ਉਹਨੇ ਜੇ ਕੰਨ ਕੀਤਾ ਕਹਿੰਦਾ ਗੱਲ ਹੈ ਜਨਾਬ ਕਿਸੇ ਨੂੰ ਦੱਸਿਓ ਨਾਲ ਦਲ ਦੇ ਦੇਖ ਕੇ ਕਹਿੰਦਾ ਇਹ ਕੰਮ ਮੈਨੂੰ ਕਿਸੇ ਚੋਰ ਦਾ ਲੱਗਦਾ ਸੋ इन्हना अपनी कहानी होंगी जो गल कर जमें कल सुनाई सी लो गीत सोलो मैं सुना है वैसे तो दुगाने और स्किट्स कॉमेडी मित्तल साहब भी ने तो ही है भी बड़ी कहानी होनी अच्छी आज, आज रात आज हम आखिरी रात आपके पास हैं और एक गीत की फरमायशी साढ़े एक भाई साहब की मैं लास्ट टाइम न्यू ईयर तक गयात थोड़ा जहा सीरियस है सीरीयसा नहीं मतलब है भी शिव कुमार बटाल भी, भी होना है ਕੁਝ ਗਜ਼ਲ ਦਾ ਦੌਰ ਵੀ ਚੱਲੂਗਾ ਅੱਜ ਅੱਜ ਤੁਸੀਂ ਬੜੇ ਪਿਆਰੇ ਜੇ ਲੱਗ ਰਹੇ ਹੋ ਮੈਨੂੰ ਕੱਲ ਨਾਲ ਸੋ ਗੀਤ ਹੈ ਗੁਲਾਬ ਦੀ ਇਹ ਕਲੀਏ ਡਾਕੂਆਂ ਦੇ ਸ਼ਹਿਰ ਵਿੱਚ ਢੁੰਡ ਨਹੀਂ ਉਤਾਰੇ ਦਾ ਵੈਸੇ ਸ਼ਾਇਦ ਡਾਕੂਆਂ ਦਾ ਹੈ ਨਹੀਂ ਕੁਝ ਲੋਕ ਯਹਾਂ ਸਾਡੇ ਪਾਕਿਸਤਾਨੀ ਪ੍ਰਾਪਿਤ ਤਸੀਫ ਪਰਮਾਨੇ ਬਹੁਤ ਕਲਾਕਾਰ ਆਉਂਦੇ ਨੇ ਅਸੀਂ ਕਹਿੰਦੇ ਹਾਂ ਨਾ ਵੀ ਅਸੀਂ ਲੋਕ ਲਾਈਟ ਗਾਉਣ ਵਾਲੇ ਹੈ ਇਹ ਠੀਕ ਹੈ ਵੀ ਕੁਝ ਫਿਲਮਾਂ ਚ ਗੀਤ ਗਾਏ ਬੜੇ ਮਕਬੂਲ ਹੋਏ ਹੋ ਵੀ ਹੈਲੋ ਬੱਲ ਬਣ ਨਹੀਂ ਦੇਣ ਥੋੜਾ ਜਿਹਾ ਮਾਰੋ ਕੁਝ ਟੰ ਟੰ तरत ਇਦਨੀ ਗੁਲਾਬੀਏ ਕਲਿਏ ਰੱਖੂ ਅੰਦ ਸ਼ਹਿਰ ਵਿੱਚ ਕੁੰਦ ਨਹੀਂ ਉਤਾਰੀ ਦਾ ਹੌਲੀ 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 ਕਿਰਨੀ ਗੁਲਾਬੀਏ ਕਲਿਏ ਦੱਖੂ ਅੰਦ ਸ਼ਹਿਰ ਵਿੱਚ ਕੁੰਦ ਨਹੀਂ ਉਤਾਰੀ ਦਾ ਆਪਣੇ ਬਗੀਚੇ ਵਿੱਚ ਹੱਸ ਕੇ ਡਮੇ ਲ ਲਈਏ পায়রান বগিচে আপনি চিঙ্গি হলি হল ਇਕ ਵਾਰੀ ਢਾਲੀ ਨਾਲੋਂ ਟੁੱਟ ਗਈਏ ਜੋ ਗਰੇ ਤਾਂ ਇਕ ਵਾਰੀ ਢਾਲੀ ਨਾਲੋਂ ਟੁੱਟ ਗਈਏ ਜੋ ਗਰੇ ਤਾਂ ਸੁੱਕੇ ਸਾਰੇ ਪੱਤਿਆਂ ਦੇ ਬਾਗ ਚੜ ਜਾਵੇਗੀ ਕਾਲੇ ਕਾਲੇ ਪੌਰੇ ਤੈਨੂੰ ਪਿਆਰ ਦਾ ਬਲੇਖਾ ਪਾਣ ਕਾਣ ਕਾਣ ਪਾਉਰੇ ਤੈਨੂੰ ਪਿਆਰ ਦਾ ਬਲੇਖਾ ਪਾਣ ਸੁੱਕ ਸੁੱਕ ਤੋਂ ਮ ਵਿੱਤ ਸੜ ਸੜ ਜਾਵੇਗੀ ਇੱਕ ਵਾਰੀ ਰੰਗ ਲੈ ਤੂੰ ਚੁੰਨੀ ਨਿਮ ਜਿ ਰੰਗ ਰੇ ਨਿਯ ਲਪੜਾਏ ਹੱਟੇ ਲਲਾਰੀ ਦਾ குட <laughs> நீ ਸੁਹਰੰਗ ਤੇਰਾ ਜੋਬਨੇ ਦਾ ਕੋਰੀਨੀ ਸੁਹ ਸੁਹਰੰਗ ਤੇਰਾ ਜੋਬਨੇ ਦਾ ਕੋਰੀਨੀ ਸੁਹ ਸੁਹ ਨਸ਼ਾ ਤੇਰੀ ਨੈਣਾ ਦੀ ਪਟਾਰੀ ਦਾ ਨੈਣਾ ਦੀ ਪਟਾਰੀ ਵਿੱਚੋਂ ਰੂਪ ਦੀ ਅਟਾਰੀ ਵਿੱਚੋਂ ਲੈਣਾ ਦੀ ਪਟਾਰੀ ਵਿੱਚੋਂ ਰੂਪ ਦੀ ਅਟਾਰੀ ਵਿੱਚੋਂ ਦੁਲ-ਦੁਲ ਪੈਂਦਾ ਤੇਰਾ ਮੱਛੀ ਦੀ ਬਵਾਰੀ ਦਾ ਕਿੱਤਿਆਂ ਚ ਨੱਚੀ ਪਾਵੇਂ ਪਿੰਗਾ ਉੱਤੇ ਮੱਛੀ ਬੱਚੀ ਗੈਰ ਕੋਲੋਂ ਬੱਚੀ ਗੈਰ ਰੂਪ ਨੇ ਸ਼ਿਕਾਰੀ ਦਾ ਹੌਲੀ-ਹੌਲੀ ਹੌਲੀ-ਹੌਲੀ